ਗੁਰਜੰਟ ਤਕੀਪੁਰ ਜੀ ਦਾ ਲੇਖ ਨਵੀਂ ਉਮੀਦ। ਕਿਸੇ ਦਾ ਸਭ ਕੁਝ ਗੁਆਚ ਜਾਵੇ ਤਾਂ ਉਸ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ। ਇੱਕ ਚੀਜ਼ ਜੋ ਉਸ ਕੋਲ ਹਲੇ ਵੀ ਬਚ ਜਾਂਦੀ ਹੈ, ਉਹ ਹੈ ਉਹਦਾ ਭਵਿੱਖ। ਭਵਿੱਖ ਜੋ ਉਹਨੂੰ ਬੁਲਾ ਰਿਹਾ ਹੈ। ਉਸ ਇਨਸਾਨ ਨੂੰ ਜ਼ਰੂਰਤ ਹੈ ਇੱਕ ਨਵੇਂ ਹੌਸਲੇ ਤੇ ਨਵੀਂ ਉਮੀਦ ਦੀ, ਜਿਸ ਨਾਲ ਉਹ ਇੱਕ ਨਵੀਂ ਜ਼ਿੰਦਗੀ ਦੀ ਫਿਰ ਤੋਂ ਸ਼ੁਰੂਆਤ ਕਰ ਸਕੇ। ਸੰਸਾਰ ਅੰਦਰ ਬਹੁਤ ਕੁਝ ਵਾਪਰਦਾ ਰਹਿੰਦਾ ਹੈ, ਪਰ ਅਸੀਂ ਕਿਸੇ ਘਟਨਾ ਤੋਂ ਬਾਅਦ ਆਪਣੇ ਆਪ ਨੂੰ ਕਿਵੇਂ ਸੰਭਾਲਦੇ ਹਾਂ, ਇਹ ਵੱਡੀ ਤੇ ਅਹਿਮ ਗੱਲ ਹੈ। ਅਜੋਕੀ ਘਟਨਾ ਜੋ ਸਾਰੇ ਸੰਸਾਰ ਅੰਦਰ ਵਾਪਰ ਚੁੱਕੀ ਹੈ, ਇਸ ਨਾਲ ਪੂਰਾ ਸੰਸਾਰ ਪ੍ਰਭਾਵਿਤ ਤਾਂ ਜ਼ਰੂਰ ਹੋਇਆ ਹੈ, ਪਰ ਸਾਡੇ ਲਈ ਇੱਕ ਸਿੱਖਿਆ ਵੀ ਹੈ। ਕੁਝ ਦਿਨਾਂ ਅੰਦਰ ਹੀ ਸਾਡਾ ਆਲਾ ਦੁਆਲਾ ਵਾਤਾਵਰਨ ਕਿਵੇਂ ਸਾਫ਼ ਸੁਥਰਾ ਹੋ ਚੁੱਕਾ ਹੈ। ਹੁਣ ਅਸੀਂ ਹਰ ਰੋਜ਼ ਆਪਣੇ ਆਲੇ ਸਾਫ਼ ਹੋਏ ਆਕਾਸ਼ ਤੇ ਨਦੀਆਂ ਦੀਆਂ ਤਸਵੀਰਾਂ ਲੈ ਰਹੇ ਹਾਂ। ਸਾਨੂੰ ਕੁਦਰਤ ਨਾਲ ਇੱਕ ਵੱਖਰਾ ਜਿਹਾ ਅਨੁਭਵ ਮਹਿਸੂਸ ਹੋ ਰਿਹਾ ਹੈ। ਜੋ ਪੰਛੀ ਪਹਿਲਾਂ ਸਿਰਫ ਆਕਾਸ਼ ਵਿੱਚ ਹੀ ਉੱਡ ਰਹੇ ਸਨ, ਉਹ ਹੁਣ ਸਾਡੇ ਘਰਾਂ ਅੰਦਰ ਆ ਕੇ ਆਪਣੀ ਚਹਿਲ ਪਹਿਲ ਤੇ ਆਪਣੀ ਮਨਮੋਹਕ ਆਵਾਜ਼ ਨਾਲ ਸਾਨੂੰ ਇੱਕ ਨਵੇਂ ਸਕੂਨ ਨਾਲ ਭਰ ਰਹੇ ਹਨ। ਅਸੀਂ ਵੀ ਉਹਨਾਂ ਲਈ ਬਰਤਨਾਂ ਵਿੱਚ ਪਾਣੀ ਤੇ ਕੁਝ ਖਾਣ ਲਈ ਦਾਣੇ ਰੱਖ ਰਹੇ ਹਾਂ। ਹੁਣ ਸਾਡੇ ਘਰਾਂ ਉਹਨਾਂ ਲਈ ਘਰ ਨਹੀਂ, ਤੀਰਥ ਸਥਾਨ ਬਣ ਚੁੱਕੇ ਹਨ। ਪਰਿਵਾਰ ਜਿਨ੍ਹਾਂ ਕੋਲ ਪਹਿਲਾਂ ਇੱਕ ਦੂਜੇ ਨਾਲ ਗੱਲਾਂ ਕਰਨ ਦਾ ਵੀ ਸਮਾਂ ਨਹੀਂ ਸੀ, ਉਹ ਹੁਣ ਆਪਸ ਵਿੱਚ ਬਹਿ ਕੇ ਗੱਲਾਂ ਕਰ ਰਹੇ ਹਨ, ਕਿਤਾਬਾਂ ਪੜ੍ਹ ਰਹੇ ਹਨ, ਸੋਸ਼ਲ ਮੀਡੀਆ 'ਤੇ ਆਪਣਾ ਸਮਾਂ ਬਤੀਤ ਕਰ ਰਹੇ ਹਨ, ਪੁਰਾਣੇ ਦੋਸਤਾਂ ਮਿੱਤਰਾਂ ਨਾਲ ਰਾਬਤਾ ਕਾਇਮ ਕਰ ਰਹੇ ਹਨ। ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਖੁੱਸ ਗਿਆ ਹੈ। ਦਿਹਾੜੀਦਾਰ ਲਈ ਇੱਕ ਵੱਡੀ ਮੁਸ਼ਕਲ ਖੜ੍ਹੀ ਹੋਈ ਹੈ। ਉਹਦੇ ਲਈ ਆਪਣਾ ਘਰ ਚਲਾਉਣਾ ਮੁਸ਼ਕਲ ਹੋਇਆ ਹੈ, ਪਰ ਜਿੱਥੇ ਸਰਕਾਰ ਉਹਨਾਂ ਨੂੰ ਖੁਰਾਕ ਮੁਹੱਈਆ ਕਰਵਾ ਰਹੀ ਹੈ, ਉੱਥੇ ਉਹਨਾਂ ਨੂੰ ਆਪਣੇ ਆਪ ਨੂੰ ਕਾਇਮ ਰੱਖਣਾ ਹੋਵੇਗਾ। ਇਸ ਮੁਸ਼ਕਲ ਦੀ ਘੜੀ 'ਚ ਮਿਲਵਰਤਨ ਬਣਾ ਕੇ ਚੱਲਣਾ ਹੋਵੇਗਾ ਤਾਂ ਕਿ ਸਾਰਿਆਂ ਦਾ ਪਿਆਰ ਪਹਿਲਾਂ ਵਾਂਗ ਹੀ ਬਣਿਆ ਰਹੇ। ਜਿਨ੍ਹਾਂ ਦਾ ਵੀ ਰੁਜ਼ਗਾਰ ਖੁੱਸਿਆ ਹੈ, ਉਹਨਾਂ ਲਈ ਕੱਲ੍ਹ ਇੱਕ ਨਵੀਂ ਉਮੀਦ ਲੈ ਕੇ ਆਵਾਂਗੇ। ਬਸ ਲੋੜ ਹੈ ਸਾਨੂੰ ਹੌਸਲਾ ਬਣਾਈ ਰੱਖਣ ਦੀ। ਇਸ ਵੱਡੀ ਮੁਸ਼ਕਲ ਦੀ ਘੜੀ ਵਿੱਚ ਇਹ ਵੀ ਦੇਖਣ ਨੂੰ ਆਇਆ ਹੈ ਕਿ ਬਹੁਤ ਸਾਰੇ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਹਨ, ਜੋ ਬਹੁਤ ਚੰਗਾ ਉਪਰਾਲਾ ਹੈ। ਇਸ ਨਾਲ ਆਉਣ ਵਾਲੀ ਪੀੜ੍ਹੀ ਨੂੰ ਇੱਕ ਵਧੀਆ ਸੁਨੇਹਾ ਮਿਲ ਰਿਹਾ ਹੈ। ਇਹ ਸਭ ਦੇਖ ਕੇ ਉਹਨਾਂ ਅੰਦਰ ਵੀ ਮਦਦ ਵਾਲੀ ਭਾਵਨਾ ਪੈਦਾ ਹੋਵੇਗੀ। ਇੱਕ ਵੱਡੀ ਗੱਲ ਇਹ ਵੀ ਸੀ ਕਿ ਇਸ ਭੱਜ ਦੌੜ ਦੀ ਜ਼ਿੰਦਗੀ ਵਿੱਚ ਅਸੀਂ ਇਕੱਲੇ ਬੈਠਣਾ ਹੀ ਭੁੱਲ ਗਏ ਸਾਂ। ਅਸੀਂ ਭੁੱਲ ਗਏ ਸਾਂ ਆਪਣੇ ਆਪ ਨਾਲ ਗੱਲ ਕਰਨੀ। ਸਭ ਤੋਂ ਵੱਡੀ ਸਲਾਹ ਸਾਡੀ ਆਪਣੇ ਆਪ ਨਾਲ ਹੁੰਦੀ ਹੈ, ਜੋ ਕਿ ਬਹੁਤ ਜ਼ਰੂਰੀ ਹੈ। ਸਾਨੂੰ ਚਾਹੀਦਾ ਹੈ ਕਿ ਇਸ ਮਿਲੇ ਹੋਏ ਸਮੇਂ ਵਿੱਚ ਅਸੀਂ ਦਿਨ ਦਾ ਕੁਝ ਸਮਾਂ ਇਕੱਲੇ ਬੈਠ ਕੇ ਵੀ ਗੁਜ਼ਾਰੀਏ ਤੇ ਆਪਣੇ ਬੱਚਿਆਂ ਨੂੰ ਕੁਝ ਸਮੇਂ ਲਈ ਇਕੱਲੇ ਬੈਠਣ ਦੀ ਆਦਤ ਪਾਈਏ। ਇਸ ਨਾਲ ਸਾਡਾ ਤੇ ਸਾਡੇ ਬੱਚਿਆਂ ਦਾ ਮਨ ਮਜ਼ਬੂਤ ਹੋਵੇਗਾ। ਉਹ ਕਿਸੇ ਸਮੱਸਿਆ ਨੂੰ ਆਪਣੀ ਵਿਚਾਰ ਸ਼ਕਤੀ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਨਗੇ, ਜਿਸ ਨਾਲ ਉਹਨਾਂ ਵਿੱਚ ਆਪਣੇ ਫੈਸਲੇ ਆਪ ਲੈਣ ਦੀ ਹਿੰਮਤ ਪੈਦਾ ਹੋਵੇਗੀ। ਡੁੱਬ ਰਿਹਾ ਸੂਰਜ ਕੱਲ੍ਹ ਇੱਕ ਨਵੀਂ ਸਵੇਰ ਲੈ ਕੇ ਆਉਂਦਾ ਹੈ ਤੇ ਅਸੀਂ ਉਸ ਨਵੀਂ ਸਵੇਰ ਨੂੰ ਹੋਰ ਵਧੀਆ ਬਣਾਉਣਾ ਹੈ, ਇੱਕ ਨਵੇਂ ਹੌਸਲੇ ਤੇ ਨਵੇਂ ਜਨੂੰਨ ਨਾਲ। ਜ਼ਿੰਦਗੀ ਵਿੱਚ ਘਟਨਾਵਾਂ ਵਾਪਰ ਰਹੀਆਂ ਨੇ ਤੇ ਅੱਗੇ ਵੀ ਵਾਪਰਦੀਆਂ ਰਹਿਣਗੀਆਂ, ਪਰ ਸਾਡੀ ਸੋਚ ਇਹੀ ਹੋਣੀ ਚਾਹੀਦੀ ਹੈ ਕਿ ਅਸੀਂ ਉਸ ਘਟਨਾ ਤੋਂ ਕੀ ਸਿੱਖਦੇ ਹਾਂ। ਸੱਟ ਵੱਜੇ ਤੋਂ ਹਾਰ ਜਾਈਏ, ਇਹ ਨਾ ਸਾਡੀ ਸੋਚ। ਕੁਝ ਹੌਸਲਾ ਤੂੰ ਕਰ ਬੰਦਿਆ, ਬਾਕੀ ਰੱਬ ਦੀ ਓਟ। ਧੰਨਵਾਦ।